Punjab ਤੇ ਦੇਸ਼ ਦੁਨੀਆ ਦੀਆਂ ਖਬਰਾਂ ਦੇ ਨਾਲ ਸਾਂਝ ਰੱਖਣ ਵਾਲੇ ਸਾਡੇ ਸਾਰੇ ਹੀ Punjabi ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਬਹੁਤ ਸਾਰੀਆਂ Punjab ਨਾਲ ਸੰਬੰਧਿਤ ਖਬਰਾਂ, ਕਈ ਦੇਸ਼ ਦੁਨੀਆ ਨਾਲ ਸੰਬੰਧਿਤ ਖਬਰਾਂ ਤੇ ਉਹਨਾਂ ਖਬਰਾਂ ਦੇ ਵਿੱਚੋਂ ਪਹਿਲੀ ਸਭ ਤੋਂ ਵੱਡੀ ਜਾਣਕਾਰੀ ਇਹ ਹੈ ਕਿ ਪੈਰਿਸ ਓਲੰਪਿਕ ਦੇ ਵਿੱਚ Bharat ਦੇ ਵੱਲੋਂ ਹੁਣ ਤੱਕ 2 ਮੈਡਲ ਜਿੱਤੇ ਗਏ ਆ, ਬ੍ਰਾਊਨਜ਼ ਮੈਡਲ ਜਿੱਤੇ ਗਏ ਆ। 2 ਮੈਡਲਾਂ ਦੇ ਵਿੱਚ ਇੱਕ ਮਨੂ ਭਾਕਰ ਦੇ ਵੱਲੋਂ ਇਕੱਲੇ ਤੌਰ ਤੇ ਜਿੱਤਿਆ ਗਿਆ, ਦੂਜਾ ਮਨੂ ਭਾਕਰ ਤੇ ਸਰਬਜੋਤ ਸਿੰਘ ਦੇ ਵੱਲੋਂ ਸਾਂਝੇ ਤੌਰ ਦੇ ਉੱਤੇ ਜਿੱਤਿਆ ਗਿਆ। ਇਸ ਓਲੰਪਿਕ ਦੇ ਵਿੱਚ ਹੁਣ ਤੱਕ 2 ਮੈਡਲ ਜਿੱਤਣਾ, ਬੇਸ਼ੱਕ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਭਾਈ Bharat ਦੇ ਵੱਲੋਂ ਕੋਈ ਚੰਗੀ ਪਰਫਾਰਮੈਂਸ ਨਹੀਂ ਪੇਸ਼ ਕੀਤੀ ਜਾ ਰਹੀ, ਪਰ ਕਿਉਂਕਿ ਅਸੀਂ ਉਹ Punjabi ਹਾਂ ਜਿਹੜੇ ਕਿ ਥੋੜੇ ਨੂੰ ਬਹੁਤਾ ਕਰਕੇ ਜਾਣਦੇ ਹਾਂ, ਇਸ ਕਰਕੇ ਅਸੀਂ ਇਹ ਵੀ ਗੱਲ ਕਹਿ ਸਕਦੇ ਹਾਂ ਕਿ ਚਲੋ ਜਿੰਨਾ ਕੁ ਸਾਡੇ ਦੇਸ਼ ਦੇ ਵਿੱਚ ਰਾਜਨੀਤਿਕ ਲੋਕਾਂ ਦੇ ਵੱਲੋਂ ਖੇਡਾਂ ਨੂੰ ਪ੍ਰਵਾਨ ਚੜਾਇਆ ਗਿਆ, ਉਸ ਹੀ ਹਿਸਾਬ ਦੇ ਨਾਲ ਅਸੀਂ ਇਸ ਪ੍ਰਾਪਤੀ ਨੂੰ ਵੀ ਬਹੁਤ ਵੱਡੀ ਮੰਨਦੇ ਹਾਂ ਤੇ ਅਸੀਂ ਇਸ ਗੱਲ ਦੀ ਆਸ ਕਰਦੇ ਹਾਂ ਜੀ ਕਿ ਆਉਂਦੇ ਦਿਨਾਂ ਦੇ ਵਿੱਚ ਵੱਖ-ਵੱਖ ਖੇਡਾਂ ਦੇ ਵਿੱਚ Bharat ਦੇ ਖਿਡਾਰੀ ਮੈਡਲਾਂ ਨੂੰ ਜ਼ਰੂਰ ਫੁੰਡਣਗੇ। ਇਹ ਵੀ ਦੱਸਣਾ ਬਣਦਾ ਕਿ ਹੁਣ ਤੱਕ ਵੱਖ-ਵੱਖ ਓਲੰਪਿਕ ਖੇਡਾਂ ਦੇ ਵਿੱਚ ਸਮੇਂ-ਸਮੇਂ ਦੇ ਉੱਤੇ ਬਹੁਤ ਸਾਰੇ ਖਿਡਾਰੀਆਂ ਨੇ ਚੰਗੇ ਮੈਡਲ ਵੀ ਹਾਸਲ ਕੀਤੇ ਨੇ। ਐਤਕੀ ਵੀ ਸਾਡੇ ਦੇਸ਼ ਦੇ ਵੱਖ-ਵੱਖ ਖੇਡਾਂ ਦੇ ਨਾਲ ਸੰਬੰਧਿਤ ਖਿਡਾਰੀ ਪੈਰਿਸ ਓਲੰਪਿਕ ਦੇ ਵਿੱਚ ਪਹੁੰਚੇ ਨੇ ਤੇ ਆਸ ਕਰਨੀ ਬਣਦੀ ਹੈ ਕਿ ਉਹਨਾਂ ਦੇ ਵਿੱਚੋਂ ਕਈ ਖਿਡਾਰੀ ਸੋਨੇ ਦੇ, ਚਾਂਦੀ ਦੇ ਤੇ ਕਾਂਸੇ ਦੇ ਮੈਡਲ ਜਿੱਤ ਕੇ ਤੇ Bharat ਦੇ ਵਿੱਚ ਵਾਪਸ ਪਰਤਣਗੇ। ਬਾਕੀ ਵਕਤ ਦੱਸੇਗਾ ਕਿਹੜਾ ਖਿਡਾਰੀ ਕਿਹੜੇ ਸੂਬੇ ਦਾ ਕਿੰਨੇ ਮੈਡਲ ਜਿੱਤ ਕੇ ਵਾਪਸ ਆਉਂਦਾ, ਪਰ ਗੱਲ ਇਹ ਹੈ ਕਿ ਇਸ ਵੇਲੇ ਪੈਰਿਸ ਓਲੰਪਿਕ ਦੇ ਵੱਲ ਸਭ ਦੀ ਨਜ਼ਰ ਟਿਕੀ ਹੋਈ ਹੈ। ਚੀਨ ਵੱਲੋਂ, ਅਮਰੀਕਾ ਵੱਲੋਂ, ਆਸਟ੍ਰੇਲੀਆ ਵੱਲੋਂ ਤੇ ਕਈ ਹੋਰ ਦੇਸ਼ਾਂ ਦੇ ਵੱਲੋਂ ਲਗਾਤਾਰ ਮੈਡਲਾਂ ਦੀ ਝੜੀ ਲਾਈ ਹੋਈ ਹੈ ਤੇ ਜਿਹੜੇ ਜਿਹੜੇ ਦੇਸ਼ਾਂ ਦੇ ਵੱਲੋਂ ਮੈਡਲਾਂ ਦੀ ਝੜੀ ਲਾਈ ਗਈ ਹੈ, ਉਹਨਾਂ ਦੇਸ਼ਾਂ ਦੇ ਵੱਲੋਂ ਆਪਣੇ ਖਿਡਾਰੀਆਂ ਦੇ ਉੱਤੇ ਤੇ ਖੇਡਾਂ ਦੇ ਉੱਤੇ ਕਿੰਨੇ ਵੱਡੇ ਪੱਧਰ ਤੇ ਖਰਚੇ ਕੀਤੇ ਜਾਂਦੇ ਆ, ਇਹਦੇ ਬਾਰੇ ਕਿਸੇ ਨੂੰ ਕੁਝ ਦੱਸਣ ਤੇ ਪੁੱਛਣ ਦੀ ਲੋੜ ਨਹੀਂ, ਸਭ ਕੁਝ ਸਭ ਦੇ ਸਾਹਮਣੇ ਹੈ। ਪਰ Bharat ਦੇ ਵਿੱਚ ਖੇਡਾਂ ਦੇ ਉੱਤੇ ਪੈਸਾ ਖਰਚ ਉਦੋਂ ਹੁੰਦਾ ਜਦੋਂ ਖਿਡਾਰੀ ਜਿੱਤ ਜਾਂਦਾ ਤੇ ਬਾਕੀ ਦੇਸ਼ਾਂ ਦੀਆਂ ਸਰਕਾਰਾਂ ਉਦੋਂ ਖੇਡਾਂ ਦੇ ਉੱਤੇ ਜਾਂ ਖਿਡਾਰੀਆਂ ਉੱਤੇ ਪੈਸਾ ਖਰਚ ਕਰਦੇ ਆ ਜਦੋਂ ਉਹਨਾਂ ਨੇ ਮੁਕਾਬਲੇ ਦੇ ਵਿੱਚ ਹਿੱਸਾ ਲੈਣਾ ਹੁੰਦਾ, ਮੁਕਾਬਲੇ ਦੇ ਵਿੱਚ ਹਿੱਸਾ ਲੈਣ ਤੋਂ ਪਹਿਲਾਂ ਖਰਚ ਕੀਤੇ ਜਾਂਦੇ ਨੇ। ਉਸ ਤੋਂ ਅਗਲੀ ਗੱਲ ਇਹ ਹੈ ਕਿ ਲੰਘੇ ਕੱਲ ਕੰਗਣਾ ਰਣੌਤ ਦੇ ਵੱਲੋਂ ਰਾਹੁਲ ਗਾਂਧੀ ਦੇ ਉੱਤੇ ਸ਼ਬਦਕ ਵਾਰ ਕੀਤੇ ਗਏ ਨੇ ਤੇ ਨੀਵੇਂ ਪੱਧਰ ਦੇ ਵਾਰ ਕੀਤੇ ਗਏ ਆ। ਕੰਗਣਾ ਰਣੌਤ ਨੇ ਇਹ ਗੱਲ ਕਹੀ ਹੈ ਕਿ ਰਾਹੁਲ ਗਾਂਧੀ ਮੈਨੂੰ ਜਾਪਦਾ ਕਿ ਨਸ਼ੇ ਦਾ ਆਦੀ ਹੈ, ਉਹ ਡਰੱਗ ਐਡਿਕਟਡ ਹੈ। ਕੰਗਣਾ ਰਣੌਤ ਜੋ ਕਿ ਮੰਡੀ ਖੇਤਰ ਤੋਂ ਬੀਜੇਪੀ ਦੀ ਸੰਸਦ ਮੈਂਬਰ ਹੈ, ਉਹਦੇ ਵੱਲੋਂ ਰਾਹੁਲ ਗਾਂਧੀ ਦੇ ਉੱਤੇ ਜੋ ਕਿ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ ਤੇ ਲੋਕ ਸਭਾ ਦੇ ਵਿੱਚ ਵਿਰੋਧੀ ਦਲ ਦੇ ਨੇਤਾ ਨੇ, ਉਹਨਾਂ ਦੇ ਉੱਤੇ ਸ਼ਬਦਕ ਵਾਰ ਕੱਸਦਿਆਂ ਕਿਹਾ ਕਿ ਰਾਹੁਲ ਗਾਂਧੀ ਦੀ ਬਾਡੀ ਲੈਂਗੁਏਜ, ਰਾਹੁਲ ਗਾਂਧੀ ਦਾ ਬੋਲਣ ਦਾ ਤਰੀਕਾ, ਰਾਹੁਲ ਗਾਂਧੀ ਦੇ ਚੱਲਣ ਦਾ ਤਰੀਕਾ ਇਹ ਦਰਸਾਉਂਦਾ ਕਿ ਉਹ ਸਧਾਰਨ ਪਰਿਸਥਿਤੀ ਵਿੱਚ ਨਹੀਂ ਹੁੰਦੇ, ਸਥਿਤੀ ਵਿੱਚ ਨਹੀਂ ਹੁੰਦੇ, ਉਹ ਕਿਸੇ ਨਾ ਕਿਸੇ ਨਸ਼ੇ ਦੇ ਆਦੀ ਹੋਏ ਪ੍ਰਤੀਤ ਹੁੰਦੇ ਨੇ, ਜਿਹਦੇ ਕਰਕੇ ਇਹਨਾਂ ਦੀ ਪੜਤਾਲ ਹੋਣੀ ਚਾਹੀਦੀ ਹੈ। ਇੱਥੇ ਵੀ ਦੱਸਣਾ ਬਣਦਾ ਕਿ ਕੰਗਣਾ ਰਣੌਤ ਦਾ ਵਿਵਾਦਾਂ ਨਾਲ ਸ਼ੁਰੂ ਤੋਂ ਰਿਸ਼ਤਾ ਰਿਹਾ, ਭਾਵੇਂ ਫਿਲਮਾਂ ਚੱਲਣ ਤੇ ਭਾਵੇਂ ਨਾ ਚੱਲਣ, ਪਰ ਉਹਦੀ ਜ਼ੁਬਾਨ ਚੱਲਦੀ ਹੈ।
ਹੁਣ ਉਹ ਮੰਡੀ ਖੇਤਰ ਤੋਂ ਲੋਕ ਸਭਾ ਦੀ ਮੈਂਬਰ ਹੈ ਤੇ ਹੁਣ ਵੀ ਉਹਦੇ ਵੱਲੋਂ ਜਿਸ ਤਰੀਕੇ ਦੇ ਨਾਲ ਊਟ ਪਟਾਂਗ ਗੱਲਾਂ ਕੀਤੀਆਂ ਜਾ ਰਹੀਆਂ ਨੇ, ਇਹ ਬਤੌਰ ਮੈਂਬਰ ਪਾਰਲੀਮੈਂਟ ਸ਼ੋਭਦੀਆਂ ਤਾਂ ਨਹੀਂ, ਪਰ ਉਹਦੇ ਵੱਲੋਂ ਕਹੀ ਹੋਈ ਗੱਲ ਦੇ ਉੱਤੇ ਕਾਂਗਰਸ ਦੇ ਕੁਝ ਨੇਤਾਵਾਂ ਦੇ ਵੱਲੋਂ ਉੱਤਰ ਦਿੱਤਾ ਜਾਵੇਗਾ। ਸਾਨੂੰ ਇਸ ਗੱਲ ਦੀ ਪੂਰੀ ਆਸ ਹੈ। ਪਰ ਇਹ ਦੇਸ਼ ਦੀ ਰਾਜਨੀਤੀ ਹੈ ਜਿੱਥੇ ਕਿ ਡਰਾਮੇ ਤੋਂ ਬਿਨਾਂ ਹੋਰ ਕੁਝ ਨਹੀਂ ਹੁੰਦਾ, ਤੇ ਦੇਖਦੇ ਹਾਂ ਇਸ ਡਰਾਮੇ ਦੇ ਵਿੱਚ ਅਗਲਾ ਮੋੜ ਕੀ ਆਉਂਦਾ ਤੇ ਇਸ ਡਰਾਮੇ ਦੇ ਵਿੱਚ ਅਗਲੀ ਹਿੱਸੇਦਾਰੀ ਕੌਣ ਪਾਉਂਦਾ। ਪਰ ਇਹ ਹੈ ਕਿ ਕੰਗਣਾ ਰਣੌਤ ਦੇ ਉੱਤੇ ਵੀ ਸਮੇਂ-ਸਮੇਂ ਦੇ ਉੱਤੇ ਇਹੀ ਦੋਸ਼ ਲੱਗੇ ਨੇ ਕਿ ਆਮ ਕੋਈ ਵਿਅਕਤੀ ਕਿਸੇ ਦੇ ਉੱਤੇ ਵੀ ਇੰਨਾ ਕਰੜਾ ਵਾਰ ਨਹੀਂ ਕਰ ਸਕਦਾ, ਹਰ ਗੱਲ ਦੇ ਉੱਤੇ ਕੋਈ ਵਿਵਾਦਗ੍ਰਸਤ ਬਿਆਨ ਨਹੀਂ ਦੇ ਸਕਦਾ ਜਿੰਨਾ ਚਿਰ ਕੋਈ ਬੰਦਾ ਨਸ਼ਾ ਪੱਤਾ ਨਾ ਕਰਦਾ ਹੋਵੇ। ਸੋ ਜਿਹੜੀਆਂ ਗੱਲਾਂ ਆਮ ਤੌਰ ਦੇ ਉੱਤੇ ਲੋਕ ਸੱਥਾਂ ਵਿੱਚ ਬੈਠੇ ਕੰਗਣਾ ਰਣੌਤ ਬਾਰੇ ਕਰਦੇ ਨੇ, ਹੁਣ ਕੰਗਣਾ ਦੇ ਵੱਲੋਂ ਰਾਹੁਲ ਗਾਂਧੀ ਬਾਰੇ ਉਹੀ ਗੱਲ ਕਹੀ ਗਈ ਹੈ। ਦੇਖਦੇ ਹਾਂ ਕਿ ਕਾਂਗਰਸ ਇਸ ਮਸਲੇ ਦੇ ਉੱਤੇ ਕੀ ਤੇ ਕਦੋਂ ਉੱਤਰ ਦਿੰਦੀ ਹੈ। ਉਸ ਤੋਂ ਅਗਲੀ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅਨੁਸ਼ਾਸਨੀ ਕਮੇਟੀ ਦੇ ਵੱਲੋਂ 8 ਉਹਨਾਂ ਆਗੂਆਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਜਿਨ੍ਹਾਂ ਦੇ ਵੱਲੋਂ ਪਿਛਲੇ ਕੁਝ ਸਮੇਂ ਤੋਂ ਅਕਾਲੀ ਦਲ ਦੇ ਪ੍ਰਤੀ ਬਗਾਵਤ ਕੀਤੀ ਗਈ ਹੈ। ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਚਰਨਜੀਤ ਸਿੰਘ ਬਰਾੜ, ਪਰਮਿੰਦਰ ਸਿੰਘ ਢੀਂਡਸਾ, ਸੁਰਿੰਦਰ ਸਿੰਘ ਠੇਕੇਦਾਰ ਤੇ ਕਈ ਹੋਰ ਅਕਾਲੀ ਦਲ ਦੇ ਉਹ ਨੇਤਾ ਜਿਹੜੇ ਕਿ ਪਿਛਲੇ ਕੁਝ ਹਫ਼ਤਿਆਂ ਤੋਂ ਲਗਾਤਾਰ ਲੀਹ ਪਾੜ ਕੇ ਚੱਲ ਰਹੇ ਨੇ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਹਾਲਾਂਕਿ ਇਹਨਾਂ ਕੁਝ ਅਕਾਲੀ ਆਗੂਆਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਅਸੀਂ ਅਕਾਲੀ ਦਲ ਦੇ ਵਿੱਚੋਂ ਬਾਹਰ ਨਹੀਂ ਗਏ, ਅਸੀਂ ਅਕਾਲੀ ਦਲ ਦੀ ਮਜ਼ਬੂਤੀ ਦੇ ਲਈ ਹੀ ਸਭ ਕੁਝ ਕਰ ਰਹੇ ਹਾਂ, ਅਸੀਂ ਪਾਰਟੀ ਦੇ ਵਿਰੁੱਧ ਨਹੀਂ, ਅਸੀਂ ਪਾਰਟੀ ਦੇ ਹੀ ਹਾਂ ਤੇ ਪਾਰਟੀ ਦੀ ਮਜ਼ਬੂਤੀ ਲਈ ਹੀ ਕੰਮ ਕਰ ਰਹੇ ਹਾਂ। ਪਰ ਸੋਚਣਾ ਵਿਚਾਰਨਾ ਬਣਦਾ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਵੱਖ-ਵੱਖ ਆਗੂਆਂ ਨੂੰ ਪਾਰਟੀ ਦੇ ਵਿੱਚੋਂ ਛਾਂਗ ਕੇ ਪਰੇ ਕੀਤਾ ਗਿਆ, ਇਹਨਾਂ ਆਗੂਆਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਹੁਣ ਵੱਖਰੇ ਰੌਂ ਦੇ ਵਿੱਚ ਕੋਈ ਨਵਾਂ ਤੇ ਵੱਡਾ ਫੈਸਲਾ ਕੀਤੇ ਜਾਣ ਦੀ ਸੰਭਾਵਨਾ ਹੈ, ਉਹਦੇ ਨਾਲ ਸੁਖਬੀਰ ਸਿੰਘ ਬਾਦਲ ਦਲ ਦੇ ਉੱਤੇ ਕੀ ਅਸਰ ਪਵੇਗਾ। ਇੱਥੇ ਵੀ ਦੱਸਣਾ ਬਣਦਾ ਕਿ ਦੋਵਾਂ ਧਿਰਾਂ ਦੇ ਵੱਲੋਂ, ਯਾਨੀ ਕਿ ਬਗਾਵਤ ਕਰਨ ਵਾਲੀ ਧਿਰ ਵੱਲੋਂ ਤੇ ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਅਸਲ ਅਕਾਲੀ ਦਲ ਵਾਲੇ ਅਸੀਂ ਹਾਂ, ਪਰ ਲੋਕਾਂ ਦੇ ਮਨਾਂ ਵਿੱਚ ਨਾ ਅਸਲ ਅਕਾਲੀ ਦਲ ਤੇ ਫਿਲਹਾਲ ਨਾ ਨਕਲੀ ਅਕਾਲੀ ਦਲ ਕੋਈ ਵੀ ਛਾਪ ਛੱਡਦਾ ਨਜ਼ਰ ਨਹੀਂ ਆਉਂਦਾ। ਬੀਬੀ ਜਗੀਰ ਕੌਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅਸੀਂ ਪਾਰਟੀ ਪ੍ਰਧਾਨ ਦੇ ਵੱਲੋਂ ਜੇਕਰ ਅਤੀਤ ਵਿੱਚ ਕੁਝ ਗਲਤੀਆਂ ਕੀਤੀਆਂ ਗਈਆਂ ਨੇ ਤਾਂ ਕੀ ਉਹਨਾਂ ਗਲਤੀਆਂ ਦੇ ਉੱਤੇ ਟਿੱਪਣੀ ਕਰਨ ਦੇ ਹੱਕਦਾਰ ਨਹੀਂ? ਕੀ ਅਸੀਂ ਪਾਰਟੀ ਦੀ ਮਜ਼ਬੂਤੀ ਵਾਸਤੇ ਗਲਤ ਨੂੰ ਗਲਤ ਕਹਿਣ ਦੇ ਹੱਕਦਾਰ ਨਹੀਂ? ਕੀ ਇਸ ਤਰੀਕੇ ਦੇ ਨਾਲ ਪਾਰਟੀ ਦੇ ਵਿੱਚੋਂ ਕਿਸੇ ਨੂੰ ਬਾਹਰ ਕੱਢਣ ਦੀ ਗੱਲ ਕਹਿ ਕੇ ਤੇ ਅਸੀਂ ਉਸ ਨੂੰ ਸੱਚੀ ਅਰਥਾਂ ਦੇ ਵਿੱਚ ਬਾਹਰ ਕੱਢ ਸਕਦੇ ਹਾਂ? ਸੋ ਅਕਾਲੀ ਦਲ ਦੇ ਵਿੱਚ ਛਿੜਿਆ ਹੋਇਆ ਘਮਸਾਨ ਰੁਕਣ ਦੀ ਥਾਂ ਦੇ ਉੱਤੇ ਹੋਰ ਵੱਧਦਾ ਹੋਇਆ ਪ੍ਰਤੀਤ ਹੋ ਰਿਹਾ ਤੇ ਦੇਖਦੇ ਹਾਂ ਕਿ ਆਉਂਦੇ ਸਮੇਂ ਦੇ ਵਿੱਚ ਇਹ ਵਧਿਆ ਹੋਇਆ ਘਮਸਾਨ ਕਿਹੜੇ-ਕਿਹੜੇ ਨਵੇਂ ਮੋੜ ਕੱਟ ਕੇ ਆਉਂਦਾ। ਪਰ ਇੰਨੀ ਗੱਲ ਜ਼ਰੂਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਭ ਕੁਝ ਠੀਕ ਨਹੀਂ ਤੇ ਆਉਂਦੇ ਸਮੇਂ ਦੇ ਵਿੱਚ ਇਹ ਠੀਕ ਹੋਣ ਦੀ ਸੰਭਾਵਨਾ ਲਗਾਤਾਰ ਘਟ ਰਹੀ ਹੈ। ਉਸ ਤੋਂ ਅਗਲੀ ਮਹੱਤਵਪੂਰਨ ਗੱਲ ਇਹ ਆ ਕਿ ਪ੍ਰਦੀਪ ਕਲੇਰ, ਜੋ ਕਿ ਡੇਰਾ ਪ੍ਰੇਮੀ ਹੈ, ਜਿਹਦੇ ਵੱਲੋਂ ਇੱਕ ਟੀਵੀ ਚੈਨਲ ਦੇ ਉੱਤੇ ਇੰਟਰਵਿਊ ਦੇ ਮੌਕੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਦੋਸ਼ ਲਾਏ ਗਏ ਸਨ ਕਿ ਉਹ ਰਾਤ ਦੇ ਹਨੇਰੇ ਦੇ ਵਿੱਚ ਫੀਏਟ ਕਾਰ ਦੇ ਉੱਤੇ ਕਦੇ ਦਿੱਲੀ ਤੇ ਕਦੇ ਜੈਪੁਰ ਦੇ ਵਿੱਚ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਮਿਲਦਾ ਰਿਹਾ, ਕਿਉਂਕਿ ਵੋਟਾਂ ਦੇ ਕਰਕੇ ਸਾਂਝ ਭਿਆਲੀ ਅੰਦਰੂਨੀ ਤੌਰ ਦੇ ਉੱਤੇ ਬਹੁਤ ਸੀ ਤੇ ਕਈ ਦੋਸ਼ ਹੋਰ ਵੀ ਲਾਏ ਨੇ। ਪਰ ਇਸ ਗੱਲ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਪ੍ਰਦੀਪ ਕਲੇਰ ਨੂੰ ਟੁੱਟ ਕੇ ਪੈ ਗਿਆ। ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪ੍ਰਦੀਪ ਕਲੇਰ ਉਸ ਵੇਲੇ ਕਿਉਂ ਨਾ ਬੋਲਿਆ ਜਿਸ ਵੇਲੇ ਇਹ ਸਾਰੀਆਂ ਗੱਲਾਂ ਲੋਕਾਂ ਦੇ ਸਾਹਮਣੇ ਨਸ਼ਰ ਕਰਨੀਆਂ ਚਾਹੀਦੀਆਂ ਸਨ, ਤੇ ਜੇਕਰ ਪ੍ਰਦੀਪ ਕਲੇਰ ਦੇ ਕੋਲੇ ਕੋਈ ਵੀ ਸਬੂਤ ਹੈ ਤਾਂ ਉਸ ਨੂੰ ਇਹ ਸਬੂਤ ਜ਼ਰੂਰ ਪੇਸ਼ ਕਰਨੇ ਚਾਹੀਦੇ ਨੇ ਕਿ ਸੁਖਬੀਰ ਬਾਦਲ ਕਦੋਂ ਤੇ ਕਿਹਦੇ ਨਾਲ ਬਾਸਬੂਤ ਡੇਰਾ ਮੁਖੀ ਨੂੰ ਮਿਲ ਕੇ ਆਉਂਦਾ ਸੀ। ਉਹਨਾਂ ਨੇ ਤਾਂ ਇਹ ਵੀ ਦੋਸ਼ ਲਾਇਆ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਆਗੂਆਂ ਨੇ, ਖਾਸ ਕਰਕੇ ਵਿਰਸਾ ਸਿੰਘ ਵਲਟੋਹਾ ਨੇ ਤੇ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ, ਕਿ ਪ੍ਰਦੀਪ ਕਲੇਰ ਭਾਜਪਾ ਤੇ ਵਿਰੋਧੀ ਬਗਾਵਤ ਕਰਨ ਵਾਲੇ ਲੋਕਾਂ ਦੇ ਹੱਥਾਂ ਦੇ ਵਿੱਚ ਖੇਡ ਰਿਹਾ ਤੇ ਉਹ ਇਸ ਵੇਲੇ ਸਿਰਫ ਤੇ ਸਿਰਫ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ। ਨਾਲ ਹੀ ਇਹਨਾਂ ਆਗੂਆਂ ਨੇ ਗੱਲ ਕਹੀ ਕਿ ਜੇਕਰ ਉਸ ਵੇਲੇ ਸੁਖਬੀਰ ਬਾਦਲ ਦੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਡੇਰਾ ਮੁਖੀ ਨਾਲ ਸਾਂਝ ਬਹੁਤ ਗੂੜ੍ਹੀ ਹੁੰਦੀ ਤਾਂ ਫਿਰ ਮਾਲਵਾ ਖੇਤਰ ਦੇ ਵਿੱਚ ਵੋਟਾਂ ਅਕਾਲੀ ਦਲ ਨੂੰ ਪੈਂਦੀਆਂ, ਤੇ ਲੰਘੇ ਵੇਲੇ ਦੇ ਵਿੱਚ ਜਿੱਥੇ-ਜਿੱਥੇ ਅਕਾਲੀ ਦਲ ਹਾਰਿਆ ਉਹਨਾਂ ਥਾਵਾਂ ਦੇ ਉੱਤੇ ਡੇਰਾ ਪ੍ਰੇਮੀਆਂ ਦੀਆਂ ਵੋਟਾਂ ਦੇ ਕਰਕੇ ਅਕਾਲੀ ਦਲ ਮਜ਼ਬੂਤ ਹੁੰਦਾ, ਨਾ ਕਿ ਕਮਜ਼ੋਰ ਹੁੰਦਾ, ਜਦ ਕਿ ਅਕਾਲੀ ਦਲ ਵੱਖ-ਵੱਖ ਸੀਟਾਂ ਦੇ ਉੱਤੇ ਹਾਰਿਆ। ਸੋ ਕਹਿਣ ਦਾ ਭਾਵ ਇਹ ਕਿ ਪ੍ਰਦੀਪ ਕਲੇਰ ਦੀ ਇੰਟਰਵਿਊ ਨੇ ਇੱਕ ਵਾਰ ਨਵਾਂ ਵਿਵਾਦ ਛੇੜ ਦਿੱਤਾ, ਪਰ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਪ੍ਰਦੀਪ ਕਲੇਰ ਦੀ ਇੰਟਰਵਿਊ ਦੇ ਉੱਤੇ ਬਹੁਤਾ ਯਕੀਨ ਨਹੀਂ ਕਰਨਾ ਬਣਦਾ। ਉਹਦਾ ਕਾਰਨ ਇਹ ਜੀ ਕਿ ਇਸ ਗੱਲ ਨੂੰ, ਜਿਹੜੀ ਗੱਲ ਹੁਣ ਪ੍ਰਦੀਪ ਕਲੇਰ ਦੇ ਵੱਲੋਂ ਖੁਲਾਸੇ ਦੇ ਰੂਪ ਦੇ ਵਿੱਚ ਕੀਤੀ ਗਈ ਹੈ, ਇਸ ਗੱਲ ਨੂੰ ਵਾਪਰਿਆ ਵੀ ਦਹਾਕਾ ਹੋਣ ਲੱਗਾ, ਤੇ ਜੇਕਰ ਪ੍ਰਦੀਪ ਕਲੇਰ ਜਾਂ ਕੋਈ ਵੀ ਹੋਰ ਵਿਅਕਤੀ ਵੇਲੇ ਸਿਰ ਨਹੀਂ ਬੋਲਦਾ ਤੇ ਉਸ ਤੋਂ ਬਾਅਦ ਇੱਕ ਦਹਾਕੇ ਬਾਅਦ ਭਾਵੇਂ ਉਹ ਸੱਚ ਵੀ ਬੋਲੇ ਤੇ ਉਹਦੇ ਸੱਚ ਨੂੰ ਵੀ ਝੂਠ ਮੰਨਿਆ ਜਾਊਗਾ, ਕਿਉਂਕਿ ਵੇਲੇ ਦੇ ਮੁਤਾਬਕ ਜੇਕਰ ਬੋਲਿਆ ਜਾਵੇ ਤਾਂ ਉਹ ਸੱਚ ਪ੍ਰਤੀਤ ਹੁੰਦਾ ਤੇ ਕੁਵੇਲੇ ਬੋਲੀ ਗਈ ਗੱਲ ਹੈ ਜਿਹੜੀ ਉਹ ਬੇਅਰਥ ਹੋ ਜਾਂਦੀ ਹੈ। ਜਿਵੇਂ ਕਿ ਪ੍ਰਦੀਪ ਕਲੇਰ ਦੀ ਗੱਲ ਹੁਣ 2-3 ਦਿਨ ਖਬਰਾਂ ਬਣਾਉਣ ਦੇ ਵਿੱਚ ਤਾਂ ਸਮਰੱਥ ਹੋਏਗੀ, ਪਰ ਇਸ ਤੋਂ ਇਲਾਵਾ ਇਹਦੇ ਵਿੱਚ ਹੋਰ ਕੋਈ ਵੀ ਮੋੜ ਸਾਹਮਣੇ ਆਉਣ ਦੀ ਸੰਭਾਵਨਾ ਨਹੀਂ ਹੈ। ਸੋ ਦੇਖਦੇ ਹਾਂ ਇਸ ਮਾਮਲੇ ਦੇ ਉੱਤੇ ਕੀ ਰਾਜਨੀਤੀ ਹੁੰਦੀ ਹੈ, ਕੀ ਇਸ ਮਾਮਲੇ ਦੇ ਉੱਤੇ ਹੋਰ ਗੱਲਬਾਤ ਨਿੱਤਰ ਕੇ ਸਾਹਮਣੇ ਆਉਂਦੀ ਹੈ। ਪਰ ਪ੍ਰਦੀਪ ਕਲੇਰ ਦੇ ਇਹਨਾਂ ਬਿਆਨਾਂ ਦੇ ਕਰਕੇ ਸਵਾਲ ਬਹੁਤ ਵੱਡੇ ਪੱਧਰ ਤੇ ਪੈਦਾ ਹੋਏ ਨੇ। ਸ਼੍ਰੋਮਣੀ ਅਕਾਲੀ ਦਲ ਬਚਾਅ ਪੱਖ ਦੇ ਵਿੱਚ ਆਇਆ ਤੇ ਵਿਰੋਧੀਆਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜੋ ਕੁਝ ਅਤੀਤ ਦੇ ਵਿੱਚ ਹੋਇਆ ਉਹ ਹੁਣ ਹੌਲੀ-ਹੌਲੀ ਸਾਹਮਣੇ ਆਉਣ ਲੱਗ ਪਿਆ। ਇਸੇ ਦਰਮਿਆਨ ਹੀ ਇਹ ਗੱਲ ਜ਼ਰੂਰ ਚੇਤੇ ਦੇ ਵਿੱਚ ਰੱਖਣੀ ਚਾਹੀਦੀ ਹੈ ਕਿ ਪਿਛਲੇ ਦਿਨੀ ਫਰੀਦਕੋਟ ਦੇ ਸੰਸਦ ਮੈਂਬਰ ਜੋ ਕਿ ਆਜ਼ਾਦ ਤੌਰ ਤੇ ਜਿੱਤੇ ਨੇ ਸਰਬਜੀਤ ਸਿੰਘ ਖਾਲਸਾ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਬਗਾਵਤ ਕਰਨ ਵਾਲੇ ਮੈਂਬਰ ਸਾਡੇ ਸੰਪਰਕ ਦੇ ਵਿੱਚ ਨੇ ਤੇ ਬਹੁਤ ਜਲਦ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਨਾਲ ਲੈ ਕੇ ਇੱਕ ਪਾਰਟੀ ਬਣਾਵਾਂਗੇ ਤੇ ਬਗਾਵਤ ਕਰਨ ਵਾਲੇ ਅਕਾਲੀ ਦਲ ਦੇ ਆਗੂਆਂ ਦੇ ਨਾਲ ਅਸੀਂ ਸੰਪਰਕ ਦੇ ਵਿੱਚ ਹਾਂ ਤੇ ਇਕੱਠੇ ਹੋਵਾਂਗੇ। ਇੱਥੋਂ ਇਹ ਗੱਲ ਦੱਸਣੀ ਬਣਦੀ ਹੈ ਕਿ Punjab ਦੇ ਵਿੱਚ ਜੇਕਰ ਨਵੀਂ ਪਾਰਟੀ ਦਾ ਗਠਨ ਹੁੰਦਾ ਤਾਂ ਇਹਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ, ਢੀਂਡਸਾ, ਚਰਨਜੀਤ ਸਿੰਘ ਬਰਾੜ ਤੇ ਕਈ ਹੋਰ ਲੋਕ ਵੀ ਨਾਲ ਸ਼ਾਮਲ ਹੋ ਸਕਦੇ ਨੇ। ਤੇ ਕਈ ਲੋਕ ਤਾਂ ਇਹ ਵੀ ਗੱਲ ਕਹਿੰਦੇ ਨੇ ਕਿ ਨਵੀਂ ਪਾਰਟੀ ਨਾਲ ਬੀਜੇਪੀ 2027 ਦੇ ਮੱਦੇਨਜ਼ਰ ਗੱਠਜੋੜ ਵੀ ਕਰੇਗੀ ਤੇ ਜਿਹੜੇ ਅਸੀਂ ਵੱਖ-ਵੱਖ ਸੋਚ ਤੇ ਵਿਚਾਰਧਾਰਾ ਵਾਲੇ ਨੇਤਾ ਕਹਿੰਦੇ ਹਾਂ, ਹੋ ਸਕਦਾ ਆਉਂਦੇ ਸਮੇਂ ਦੇ ਵਿੱਚ ਉਹ ਬੀਜੇਪੀ ਦੇ ਨਾਲ ਨਿੱਤਰ ਕੇ ਤੁਰ ਪੈਣ। ਵਕਤ ਦੱਸੇਗਾ Punjab ਦੀ ਰਾਜਨੀਤੀ ਵਿੱਚ ਕਿਹੜਾ ਮੋੜ ਆਉਂਦਾ ਹੈ, ਪਰ ਜੇਕਰ ਇਵੇਂ ਹੋ ਗਿਆ ਜਿਵੇਂ ਕਿ ਲੋਕਾਂ ਦੇ ਕਿਆਫੇ ਨੇ, ਤਾਂ ਇਹ Punjab ਦੀ ਰਾਜਨੀਤੀ ਨੂੰ ਅਚੰਭਿਤ ਕਰਨ ਵਾਲਾ ਇੱਕ ਨਵਾਂ ਤਰੀਕਾ ਹੋਏਗਾ। ਉਸ ਤੋਂ ਅਗਲੀ ਮਹੱਤਵਪੂਰਨ ਗੱਲ ਇਹ ਹੈ ਕਿ ਲੰਘੇ ਕੱਲ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਵੱਡੇ ਪੱਧਰ ਦੇ ਉੱਤੇ ਚੰਡੀਗੜ੍ਹ ਤੇ ਦਿੱਲੀ ਦੇ ਵਿੱਚ ਪ੍ਰਦਰਸ਼ਨ ਕੀਤੇ ਗਏ ਨੇ। ਆਮ ਆਦਮੀ ਪਾਰਟੀ ਦੇ ਵੱਖ-ਵੱਖ ਆਗੂ ਤੇ ਆਮ ਆਦਮੀ ਪਾਰਟੀ ਦੇ ਵੱਖ-ਵੱਖ ਅਹੁਦਿਆਂ ਵਾਲੇ ਤੇ ਸਮਰਥਕ ਉਹ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਕਰਕੇ ਆਏ ਨੇ। ਇਹਦੇ ਵਿੱਚ Punjab ਦੇ ਕੁਝ ਮੰਤਰੀ ਵੀ ਸ਼ਾਮਲ ਸਨ। Punjab ਦੇ ਮੁੱਖ ਮੰਤਰੀ ਦੇ ਵੱਲੋਂ ਪ੍ਰਦਰਸ਼ਨ ਦਿੱਲੀ ਵਿੱਚ ਕੀਤਾ ਗਿਆ, ਜਿੱਥੇ ਕਿ ਦਿੱਲੀ ਦੇ ਬਾਕੀ ਨੇਤਾਵਾਂ ਦੇ ਵੱਲੋਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਸੋ ਸਾਰੇ ਨੇਤਾਵਾਂ ਨੇ ਇਹ ਗੱਲ ਕਹੀ ਹੈ, ਭਾਵੇਂ ਚੰਡੀਗੜ੍ਹ ਹੋਵੇ ਤੇ ਭਾਵੇਂ ਦਿੱਲੀ, ਕਿ ਅਸੀਂ ਇਸ ਵਕਤ ਇਹ ਚਾਹੁੰਦੇ ਹਾਂ ਕਿ ਅਰਵਿੰਦ ਕੇਜਰੀਵਾਲ ਨਾਲ ਜੋ ਧੱਕਾ ਕੀਤਾ ਜਾ ਰਿਹਾ ਇਹ ਬੰਦ ਕੀਤਾ ਜਾਵੇ। ਅਰਵਿੰਦ ਕੇਜਰੀਵਾਲ ਨੂੰ ਇਸ ਵੇਲੇ ਬੀਜੇਪੀ ਇਸ ਕਰਕੇ ਬਰਦਾਸ਼ਤ ਨਹੀਂ ਕਰਦੀ ਕਿਉਂਕਿ ਉਹਨਾਂ ਦਾ ਕੱਦ ਲਗਾਤਾਰ ਵੱਡਾ ਹੋ ਰਿਹਾ। ਉਹਨਾਂ ਨੇ ਇਹ ਵੀ ਗੱਲ ਕਹੀ ਕਿ ਅਰਵਿੰਦ ਕੇਜਰੀਵਾਲ ਗੁਜਰਾਤ ਦੇ ਵਿੱਚ ਵੀ ਬੀਜੇਪੀ ਨੂੰ ਟੱਕਰ ਦੇਣ ਲੱਗ ਪਏ ਸਨ, ਸੋ ਇਸ ਕਰਕੇ ਅਰਵਿੰਦ ਕੇਜਰੀਵਾਲ ਦੇ ਖਿਲਾਫ ਇਹ ਸ਼ੜਯੰਤਰ ਰਚਿਆ ਗਿਆ। ਅਰਵਿੰਦ ਕੇਜਰੀਵਾਲ ਨੂੰ ਬਾਹਰ ਲਿਆਉਣਾ ਸਮੇਂ ਦੀ ਬਹੁਤ ਵੱਡੀ ਜ਼ਰੂਰਤ ਹੈ ਤੇ ਜੇਕਰ ਅਰਵਿੰਦ ਕੇਜਰੀਵਾਲ ਯਾਨੀ ਕਿ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ ਬਾਹਰ ਨਹੀਂ ਆਉਂਦਾ ਤਾਂ ਇਹ ਲੋਕਤੰਤਰ ਦਾ ਕਤਲ ਕਰਨ ਦੀ ਬਹੁਤ ਵੱਡੀ ਉਦਾਹਰਨ ਹੋਵੇਗੀ, ਜੇ ਕੋਈ ਬਣੀ ਵੀ ਪਈ ਹੈ ਉਦਾਹਰਨ। ਸੋ ਦੇਖਦੇ ਹਾਂ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਕਦੋਂ ਮਿਲਦੀ ਹੈ, ਕਦੋਂ ਅਰਵਿੰਦ ਕੇਜਰੀਵਾਲ ਦੇ ਉੱਤੇ ਦਰਜ ਹੋਏ ਕੇਸ ਰੱਦ ਹੁੰਦੇ ਨੇ, ਜਾਂ ਅਰਵਿੰਦ ਕੇਜਰੀਵਾਲ ਦਾ ਮਾਮਲਾ ਇਸੇ ਤਰੀਕੇ ਨਾਲ ਊਠ ਦੇ ਬੁੱਲ ਵਾਂਗੂ ਲਟਕਦਾ ਰਹੇਗਾ। ਇਹ ਲੋਕਾਂ ਦੇ ਮਨਾਂ ਵਿੱਚ 100 ਤਰ੍ਹਾਂ ਦੇ ਸਵਾਲ ਨੇ ਜਿਹਦੇ ਵੱਲ ਸਾਰੇ ਲੋਕ ਟਿਕਟਿਕੀ ਲਾ ਕੇ ਇਸ ਵੇਲੇ ਦੇਖ ਰਹੇ ਨੇ। ਉਸ ਤੋਂ ਅਗਲੀ ਗੱਲ ਇਹ ਜੀ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚੋਂ ਬਾਹਰ ਕਦੋਂ ਆਏਗਾ? ਅੰਮ੍ਰਿਤਪਾਲ ਸਿੰਘ ਦੇ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀਆਂ ਕਈ ਵਾਰ ਖਬਰਾਂ ਆਉਂਦੀਆਂ ਨੇ। ਕਦੇ ਖਬਰ ਇਹ ਆਉਂਦੀ ਜੀ ਕਿ ਉਹਨੇ ਬਾਹਰ ਨਹੀਂ ਆਉਣਾ, ਕਦੇ ਖਬਰ ਆਉਂਦੀ ਹੈ ਕਿ ਛੇਤੀ ਬਾਹਰ ਆ ਜਾਣਾ ਚਾਹੀਦਾ। ਲੋਕਾਂ ਦੇ ਅੰਦਾਜ਼ੇ ਤੇ ਲੋਕਾਂ ਦੇ ਕਿਆਫੇ ਇੱਕ ਪਾਸੇ, ਪਰ ਅਰਵਿੰਦ ਕੇਜਰੀਵਾਲ ਵਾਂਗ ਹੀ ਇਹ ਨਹੀਂ ਪਤਾ ਕਿ ਅੰਮ੍ਰਿਤਪਾਲ ਸਿੰਘ ਨੇ ਕਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ। ਕੀ ਅੰਮ੍ਰਿਤਪਾਲ ਸਿੰਘ ਯਾਨੀ ਕਿ ਖਡੂਰ ਸਾਹਿਬ ਤੋਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਆਉਂਦੇ ਸਮੇਂ ਦੇ ਵਿੱਚ ਪੈਰੋਲ ਦੇ ਉੱਤੇ ਜਾਂ ਆਉਂਦੇ ਸਮੇਂ ਦੇ ਵਿੱਚ ਜ਼ਮਾਨਤ ਦੇ ਉੱਤੇ ਜਾਂ ਰਿਹਾਈ ਦੇ ਤੌਰ ਦੇ ਉੱਤੇ ਪੱਕੇ ਤੌਰ ਦੇ ਉੱਤੇ ਖਡੂਰ ਸਾਹਿਬ ਦੇ ਵਿੱਚ ਆ ਕੇ ਲੋਕਾਂ ਦੀ ਸੇਵਾ ਦਾ ਕੰਮ ਕਰ ਸਕੇਗਾ ਜਾਂ ਫਿਰ ਨਹੀਂ। ਅੰਮ੍ਰਿਤਪਾਲ ਸਿੰਘ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਐਤਕੀ ਲੋਕ ਸਭਾ ਚੋਣਾਂ ਦੇ ਵਿੱਚ ਕੁਲਬੀਰ ਸਿੰਘ ਜੀਰਾ ਤੇ ਬਾਕੀ ਵਿਰੋਧੀ ਪਾਰਟੀਆਂ ਦੇ ਆਗੂਆਂ ਨੂੰ ਧੋਬੀ ਪੁਆਟਣੀ ਦੇ ਕੇ 1,97,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿੱਤ ਹਾਸਲ ਕਰਕੇ ਵੀ ਜੇਲ੍ਹ ਤੋਂ ਬਾਹਰ ਆਉਣ ਦੇ ਵਿੱਚ ਅਸਮਰੱਥਾ ਜਤਾਈ ਜਾ ਰਹੀ ਹੈ ਜਾਂ ਅਸਮਰੱਥ ਹੈ, ਉਸ ਤੋਂ ਬਾਅਦ ਲੋਕਾਂ ਦੇ ਮਨਾਂ ਵਿੱਚ 100 ਕਿਸਮ ਦੇ ਸਵਾਲ ਪੈਦਾ ਹੋਏ ਨੇ। ਪਰ ਲੋਕ ਇਹ ਗੱਲ ਚਾਹੁੰਦੇ ਨੇ ਕਿ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ ਸੇਵਾ ਕਰੇ, ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ ਲੋਕਾਂ ਦੀ ਆਸ ਤੇ ਖਰਾ ਉਤਰੇ। ਪਰ ਖਰਾ ਤਾਂ ਉਤਰੇਗਾ ਜੇਕਰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਮਿਲਿਆ। ਤੇ ਫਿਲਹਾਲ ਜੋ ਕੇਂਦਰ ਦੀਆਂ ਨੀਤੀਆਂ ਨੇ, ਜੋ ਪ੍ਰਸਥਿਤੀਆਂ ਨੇ, ਪ੍ਰਤੀਤ ਨਹੀਂ ਹੁੰਦਾ ਕਿ ਅਰਵਿੰਦ ਕੇਜਰੀਵਾਲ ਨੂੰ ਜਾਂ ਅੰਮ੍ਰਿਤਪਾਲ ਸਿੰਘ ਨੂੰ ਛੇਤੀ ਕਿਤੇ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਮਿਲੇਗਾ। ਇਸ ਵੇਲੇ ਜਿੱਥੇ ਆਮ ਆਦਮੀ ਪਾਰਟੀ ਦੇ ਸਮਰਥਕ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਆਉਂਦਾ ਦੇਖਣ ਦੇ ਲਈ ਕਾਹਲੇ ਨੇ, ਉੱਥੇ ਖਡੂਰ ਸਾਹਿਬ ਦੇ ਤੇ ਹੋਰ ਪੰਥਕ ਆਗੂਆਂ ਨਾਲ ਸੰਬੰਧਿਤ ਲੋਕ ਆ ਜਿਹੜੇ, ਪੰਥਕ ਜਥੇਬੰਦੀਆਂ ਨਾਲ ਸੰਬੰਧਿਤ ਲੋਕ ਨੇ ਜਿਹੜੇ, ਉਹ ਵੀ ਇਸ ਗੱਲ ਦੀ ਉਡੀਕ ਕਰ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਛੇਤੀ ਬਾਹਰ ਆਵੇ ਤੇ ਉਹ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ ਹੋਣ ਦੇ ਨਾਤੇ ਆਪਣੇ ਕੰਮਕਾਜ ਸਹੀ ਤਰੀਕੇ ਨਾਲ ਨੇਪਰੇ ਚਾੜ੍ਹੇ। ਉਸ ਤੋਂ ਅਗਲੀ ਜਾਣਕਾਰੀ ਇਹ ਜੀ ਕਿ Punjab ਦੀ ਰਾਜਨੀਤੀ ਦੇ ਵਿੱਚ 4 ਸੀਟਾਂ ਦਾ ਭੰਬਲ ਭੂਸਾ ਹੁਣੇ ਤੋਂ ਪੈਣਾ ਸ਼ੁਰੂ ਹੋ ਗਿਆ। ਆਮ ਆਦਮੀ ਪਾਰਟੀ ਦੇ ਵੱਲੋਂ 4 ਜ਼ਿਮਨੀ ਸੀਟਾਂ ਦੇ ਉੱਤੇ ਚੋਣ ਲੜ ਕੇ ਜਿੱਤਣ ਦੀਆਂ ਹੁਣੇ ਤੋਂ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ। ਆਉਂਦੇ ਸਮੇਂ ਦੇ ਵਿੱਚ ਕੀ ਆਮ ਆਦਮੀ ਪਾਰਟੀ ਇਹਨਾਂ ਚਾਰਾਂ ਸੀਟਾਂ ਦੇ ਉੱਤੇ ਜਿੱਤ ਹਾਸਲ ਕਰ ਸਕੇਗੀ ਜਾਂ 1, 2 ਜਾਂ 3 ਸੀਟਾਂ ਤੇ ਜਿੱਤ ਹਾਸਲ ਕਰੇਗੀ, ਇਹ ਤਾਂ ਵਕਤ ਨੇ ਬਿਆਨ ਕਰਨਾ। ਪਰ ਆਮ ਆਦਮੀ ਪਾਰਟੀ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਲਗਾਤਾਰ ਉੱਤੋਂ ਦਿੱਤੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਕਦੇ ਮੀਟਿੰਗ ਗਿੱਦੜਬਾਹੇ ਦੀ ਚੋਣ ਨੂੰ ਮੁੱਖ ਰੱਖ ਕੇ ਹੁੰਦੀ ਹੈ, ਕਦੇ ਬਰਨਾਲੇ ਵਾਲੀ ਨੂੰ, ਕਦੇ ਡੇਰਾ ਬਾਬਾ ਨਾਨਕ ਵਾਲੀ ਨੂੰ ਤੇ ਕਦੇ ਚੱਬੇਵਾਲ ਵਾਲੀ ਨੂੰ, ਉਸ ਤੋਂ ਪ੍ਰਤੀਤ ਹੁੰਦਾ ਕਿ ਸਿਰਫ ਤੇ ਸਿਰਫ ਇਸ ਵੇਲੇ ਚੋਣ ਜਿੱਤਣ ਦੀਆਂ ਜੰਗਾਂ ਚੱਲ ਰਹੀਆਂ ਨੇ, ਇਸ ਤੋਂ ਇਲਾਵਾ ਕੁਝ ਵੀ ਹੋਰ ਨਹੀਂ। ਸੋ ਦੇਖਦੇ ਹਾਂ ਕਿ ਆਉਂਦੇ ਸਮੇਂ ਦੇ ਵਿੱਚ Punjab ਦੀ ਕਿਹੜੀ ਸਿਆਸੀ ਧਿਰ ਇਹਨਾਂ ਸੀਟਾਂ ਦੇ ਉੱਤੇ ਬਾਜ਼ੀ ਮਾਰਦੀ ਹੈ। ਟਿਕਟਾਂ ਲੈਣ ਦੇ ਚਾਹਵਾਨਾਂ ਨੇ ਹੁਣੇ ਤੋਂ ਭਲਵਾਨੀ ਗੇੜੇ ਵੱਖ-ਵੱਖ ਹਲਕਿਆਂ ਵਿੱਚ ਦੇਣੇ ਸ਼ੁਰੂ ਕਰ ਦਿੱਤੇ ਨੇ। ਖੁਦ ਨੂੰ ਚੰਗੇ ਸਾਬਤ ਕਰਨ ਦੇ ਲਈ ਉਹਨਾਂ ਨੇ ਕਸਰ ਕੋਈ ਨਹੀਂ ਛੱਡਣੀ। ਉਹ ਹਾਈਕਮਾਨ ਤੱਕ ਆਪਣਾ ਪ੍ਰਭਾਵ ਪਹੁੰਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਸੋ ਦੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਰਾਜਨੀਤੀ ਕਿਹੜੇ-ਕਿਹੜੇ ਮੋੜ ਕੱਟਦੀ ਹੈ। ਤੇ ਜੇਕਰ ਅਗਲੀ ਗੱਲ ਆਪਾਂ ਕਰੀਏ Punjab ਦੇ ਮੌਸਮ ਦੀ, Punjab ਦੇ ਵਿੱਚ ਮੌਸਮ ਇਸ ਵੇਲੇ ਮੀਂਹ ਕਣੀ ਵਾਲਾ, ਕਈ ਥਾਵਾਂ ਦੇ ਉੱਤੇ ਮੀਂਹ ਪੈ ਚੁੱਕਿਆ ਤੇ ਕਈ ਥਾਵਾਂ ਦੇ ਉੱਤੇ ਮੀਂਹ ਪੈਣਾ ਬਾਕੀ ਹੈ। ਮੌਸਮ ਵਿਭਾਗ ਨੇ ਇਹ ਗੱਲ ਕਹੀ ਹੈ ਕਿ ਆਉਂਦੇ 48 ਘੰਟਿਆਂ ਦੇ ਵਿੱਚ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਚੋਖਾ ਮੀਂਹ ਪੈਣ ਦੀ ਸੰਭਾਵਨਾ। Punjab ਦੇ ਵਿੱਚ ਐਤਕੀ ਪਿਛਲੇ ਵਰਿਆਂ ਦੇ ਮੁਕਾਬਲਤਨ ਸਾਉਣ ਮਹੀਨੇ ਦੇ ਵਿੱਚ, ਯਾਨੀ ਕਿ ਵਰਤਮਾਨ ਸਮੇਂ ਦੇ ਵਿੱਚ ਮੀਂਹ ਘੱਟ ਪਏ ਆ, ਪਰ ਜਿੱਥੇ ਕੁਝ ਕੁ ਥਾਵਾਂ ਤੇ ਪਏ ਆ ਉੱਥੇ ਬੰਨ ਟੁੱਟੇ ਵੀ ਆ ਤੇ ਹੋਰ ਬੰਨ ਨਾ ਟੁੱਟਣ ਇਹਦੀ ਅਸੀਂ ਅਰਦਾਸ ਕਰਦੇ ਹਾਂ। ਪਰ Punjab ਦੇ ਵਿੱਚ ਸਾਉਣ ਭਾਦੋਂ ਦੇ ਮਹੀਨੇ ਦੇ ਵਿੱਚ ਮੌਸਮ ਜਿਵੇਂ ਕਰਵਟਾਂ ਬਦਲਦਾ, ਉਹਦੇ ਕਰਕੇ ਕਈ ਲੋਕਾਂ ਦੇ ਘਰਾਂ ਦੇ ਵਿੱਚ, ਕਈ ਲੋਕਾਂ ਦੇ ਖੇਤਾਂ ਦੇ ਵਿੱਚ ਡੋਬਾ ਪੈਣ ਦੀ ਸਥਿਤੀ ਪੈਦਾ ਹੁੰਦੀ ਹੈ, ਜਿਹਦੇ ਕਰਕੇ ਆਪਾਂ ਜਾਣਦੇ ਹਾਂ ਕਿ ਆਰਥਿਕ ਤੌਰ ਦੇ ਉੱਤੇ ਲੋਕ ਝੰਬੇ ਵੀ ਜਾਂਦੇ ਨੇ। ਸੋ ਐਤਕੀ ਸਭ ਕੁਝ ਠੀਕ ਰਵੇ, ਇਹਦੀ ਅਸੀਂ ਅਰਦਾਸ ਕਰਦੇ ਹਾਂ। ਤੇ ਖਬਰਾਂ ਦੋਸਤੋ ਕਈ ਹੋਰ ਵੀ ਸਨ Punjab ਤੇ ਦੇਸ਼ ਦੁਨੀਆ ਦੀਆਂ, ਪਰ ਜੋ ਵਕਤ ਦੀ ਘਾਟ ਏ ਰੋਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ ਨੂੰ ਇਸੇ ਵੇਲੇ ਕੁਝ ਹੋਰ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਬਹੁਤ ਬਹੁਤ ਮਿਹਰਬਾਨੀ।